ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਣਕੜ ਜੀ ਨੇ ਅੱਜ ਜਿਹੜਾ ਪੰਜਾਬ ਯੂਨੀਵਰਸਿਟੀ 'ਚ ਬਿਆਨ ਦਿੱਤਾ ਹੈ ਕਿ ਹਰਿਆਣੇ ਦੇ ਕਾਲਜਾਂ ਨੂੰ ਅਫੀਲੀਏਸ਼ਨ ਦਿੱਤੀ ਜਾਵੇ ਪੰਜਾਬ ਯੂਨੀਵਰਸਿਟੀ ਵਿੱਚ ਇਹਨੂੰ ਅਸੀਂ ਸਿਰੇ ਤੋਂ ਖਾਰਜ ਕਰਦੇ ਹਾਂ ਜਗਦੀਪ ਧਣਕੜ ਜੀ ਬਤੌਰ ਚਾਂਸਲਰ ਅਸੀਂ ਉਹਨਾਂ ਨੂੰ ਵੀ ਚਾਹਾਂਗੇ ਕਿ ਉਹ ਇਸ ਤਰ੍ਹਾਂ ਦੀ ਰਾਜਨੀਤੀ ਨਾ ਕਰਨ ਉਹ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਹੈ ਉਹਨਾਂ ਦਾ ਜਿਹੜਾ ਕੰਡਕਟ ਹੈ ਬਤੌਰ ਵਾਈਸ ਪ੍ਰੈਜ਼ੀਡੈਂਟ ਹੀ ਨਜ਼ਰ ਆਉਣਾ ਚਾਹੀਦਾ ਨਾ ਕਿ ਭਾਜਪਾ ਦੇ ਲੀਡਰ ਦੀ ਤਰ੍ਹਾਂ ਦੂਸਰੀ ਗੱਲ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਨਾ ਸਿਰਫ ਇਮੋਸ਼ਨਲ ਬਲਕਿ ਹਿਸਟੋਰੀਕਲ ਔਰ ਕਨਸਟੀਟਿਊਸ਼ਨਲ ਰਾਈਟ ਹੈ ਇਹ ਸਾਡੀ ਸਰਮੌਰ ਸੰਸਥਾ ਮੇਰਾ ਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਸਵਾਲ ਹੈ ਕਿ ਜਿਸ ਤਰੀਕੇ ਨਾਲ ਜਗਦੀਪ ਧਨਕਰ ਜੀ ਨੇ ਭਾਜਪਾ ਦੇ ਏਜੰਡੇ ਨੂੰ ਅੱਜ ਅੱਗੇ ਵਧਾਇਆ ਕਿ ਪੰਜਾਬ ਭਾਜਪਾ ਹੁਣ ਧਨਕਰ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਧਰਨਾ ਲਾਊਗੀ ਕੀ ਤੁਸੀਂ ਇਸ ਬਿਆਨ ਨੂੰ ਕੰਡੈਮ ਕਰਦੇ ਹੋ ਕਿ ਇਸ ਨਾਲ ਐਗਰੀ ਕਰਦੇ ਹੋ ਤੁਹਾਡੀ ਵੀ ਜਿਹੜੀ ਰਾਜਨੀਤੀ ਹੁਣ ਐਕਸਪੋਜ਼ ਹੋ ਜੂਗੀ ਲੇਕਿਨ ਅਸੀਂ ਬੜਾ ਸਪਸ਼ਟ ਕਰ ਦਨਾ ਚਾਹੁੰਦੇ ਆ ਜਗਦੀਪ ਧਨਕਰ ਜੀ ਨੇ ਵੀ ਔਰ ਭਾਜਪਾ ਨੂੰ ਵੀ ਪੰਜਾਬ ਯੂਨੀਵਰਸਿਟੀ ਚ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਅਸੀਂ ਕਿਸੇ ਹੋਰ ਕਿਸੇ ਹੋਰ ਸੂਬੇ ਨੂੰ ਇਹਦੇ ਤੇ ਕਿਸੇ ਤਰ੍ਹਾਂ ਦਾ ਅਧਿਕਾਰ ਦਈਏ ਦੇਖਦੇ ਹੋ ਰਾਸ਼ਟਰਪਤੀ ਜਗਦੀਪ ਧਨਕਰ ਜੀ ਨੇ ਅੱਜ ਜਿਹੜਾ ਪੰਜਾਬ ਯੂਨੀਵਰਸਿਟੀ ਚ ਬਿਆਨ ਦਿੱਤਾ ਹੈ ਕਿ ਹਰਿਆਣੇ ਦੇ ਕਾਲਜਾਂ ਨੂੰ ਅਫੀਲੀਏਸ਼ਨ ਦਿੱਤੀ ਜਾਵੇ ਪੰਜਾਬ ਯੂਨੀਵਰਸਿਟੀ ਵਿੱਚ ਇਹਨੂੰ ਅਸੀਂ ਸਿਰੇ ਤੋਂ ਖਾਰਜ ਕਰਦੇ ਆਂ ਜਗਦੀਪ ਧਣਕੜ ਜੀ ਬਤੌਰ ਚਾਂਸਲਰ ਅਸੀਂ ਉਹਨਾਂ ਨੂੰ ਵੀ ਚਾਹਾਂਗੇ ਕਿ ਉਹ ਇਸ ਤਰ੍ਹਾਂ ਦੀ ਰਾਜਨੀਤੀ ਨਾ ਕਰਨ ਉਹ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਹੈ ਉਹਨਾਂ ਦਾ ਜਿਹੜਾ ਕੰਡਕਟ ਹੈ ਬਤੌਰ ਵਾਈਸ ਪ੍ਰੈਜ਼ੀਡੈਂਟ ਹੀ ਨਜ਼ਰ ਆਉਣਾ ਚਾਹੀਦਾ ਨਾ ਕਿ ਭਾਜਪਾ ਦੇ ਲੀਡਰ ਦੀ ਤਰ੍ਹਾਂ ਦੂਸਰੀ ਗੱਲ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਨਾਂ ਸਿਰਫ ਇਮੋਸ਼ਨਲ ਬਲਕਿ ਹਿਸਟੋਰੀਕਲ ਔਰ ਕਨਸਟੀਟਿਊਸ਼ਨਲ ਰਾਈਟ ਹੈ ਇਹ ਸਾਡੀ ਸਰਮੌਰ ਸੰਸਥਾ ਮੇਰਾ ਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਸਵਾਲ ਹੈ ਕਿ ਜਿਸ ਤਰੀਕੇ ਨਾਲ ਜਗਦੀਪ ਧਨਕੜ ਜੀ ਨੇ ਭਾਜਪਾ ਦੇ ਏਜੰਡੇ ਨੂੰ ਅੱਜ ਅੱਗੇ ਵਧਾਇਆ ਕਿ ਪੰਜਾਬ ਭਾਜਪਾ ਹੁਣ ਧਨਕੜ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਧਰਨਾ ਲਾਊਗੀ। ਕੀ ਤੁਸੀਂ ਇਸ ਬਿਆਨ ਨੂੰ ਕੰਡੈਮਨ ਕਰਦੇ ਹੋ ਕਿ ਇਸ ਨਾਇਕਰੀ ਕਰਦੇ ਹੋ? ਤੁਹਾਡੀ ਵੀ ਜਿਹੜੀ ਰਾਜਨੀਤੀ ਹੁਣ ਐਕਸਪੋਜ਼ ਹੋ ਜਾਊਗੀ। ਲੇਕਿਨ ਅਸੀਂ ਬੜਾ ਸਪਸ਼ਟ ਕਰ ਦਨਾ ਚਾਹੁੰਦੇ ਹਾਂ ਜਗਦੀਪ ਧਨਕੜ ਜੀ ਨੇ ਵੀ ਔਰ ਭਾਜਪਾ ਨੂੰ ਵੀ ਪੰਜਾਬ ਯੂਨੀਵਰਸਿਟੀ 'ਚ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਅਸੀਂ ਕਿਸੇ ਹੋਰ ਕਿਸੇ ਹੋਰ ਸੂਬੇ ਨੂੰ ਇਹਦੇ ਤੇ ਕਿਸੇ ਤਰ੍ਹਾਂ ਦਾ ਅਧਿਕਾਰ ਦੇ ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਣਕੜ ਜੀ ਨੇ ਅੱਜ ਜਿਹੜਾ ਪੰਜਾਬ ਯੂਨੀਵਰਸਿਟੀ 'ਚ ਬਿਆਨ ਦਿੱਤਾ ਹੈ ਕਿ ਹਰਿਆਣਾ ਦੇ ਕਾਲਜਾਂ ਨੂੰ ਅਫੀਲੀਏਸ਼ਨ ਦਿੱਤੀ ਜਾਵੇ ਪੰਜਾਬ ਯੂਨੀਵਰਸਿਟੀ ਵਿੱਚ ਇਹਨੂੰ ਅਸੀਂ ਸਿਰੇ ਤੋਂ ਖਾਰਜ ਕਰਦੇ ਹਾਂ ਜਗਦੀਪ ਧਣਕੜ ਜੀ ਬਤੌਰ ਚਾਂਸਲਰ ਅਸੀਂ ਉਹਨਾਂ ਨੂੰ ਵੀ ਚਾਹਾਂਗੇ ਕਿ ਉਹ ਇਸ ਤਰ੍ਹਾਂ ਦੀ ਰਾਜਨੀਤੀ ਨਾ ਕਰਨ ਉਹ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਹੈ ਉਹਨਾਂ ਦਾ ਜਿਹੜਾ ਕੰਡਕਟ ਹੈ ਬਤੌਰ ਵਾਈਸ ਪ੍ਰੈਜ਼ੀਡੈਂਟ ਹੀ ਨਜ਼ਰ ਆਉਣਾ ਚਾਹੀਦਾ ਨਾ ਕਿ ਭਾਜਪਾ ਦੇ ਲੀਡਰ ਦੀ ਤਰ੍ਹਾਂ ਦੂਸਰੀ ਗੱਲ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਨਾਂ ਸਿਰਫ ਇਮੋਸ਼ਨਲ ਬਲਕਿ ਹਿਸਟੋਰੀਕਲ ਔਰ ਕਨਸਟੀਟਿਊਸ਼ਨਲ ਰਾਈਟ ਹੈ। ਇਹ ਸਾਡੀ ਸਰਮੌਰ ਸੰਸਥਾ ਮੇਰਾ ਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਸਵਾਲ ਹੈ ਕਿ ਜਿਸ ਤਰੀਕੇ ਨਾਲ ਜਗਦੀਪ ਧਨਕੜ ਜੀ ਨੇ ਭਾਜਪਾ ਦੇ ਏਜੰਡੇ ਨੂੰ ਅੱਜ ਅੱਗੇ ਵਧਾਇਆ ਕਿ ਪੰਜਾਬ ਭਾਜਪਾ ਹੁਣ ਧਨਕੜ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਧਰਨਾ ਲਾਊਗੀ। ਕੀ ਤੁਸੀਂ ਇਸ ਬਿਆਨ ਨੂੰ ਕੰਡੈਮ ਕਰਦੇ ਹੋ ਕਿ ਇਸ ਨਾਲ ਇੱਕਰੀ ਕਰਦੇ ਹੋ? ਤੁਹਾਡੀ ਵੀ ਜਿਹੜੀ ਰਾਜਨੀਤੀ ਹੁਣ ਐਕਸਪੋਜ਼ ਹੋ ਜਾਊਗੀ। ਲੇਕਿਨ ਅਸੀਂ ਬੜਾ ਸਪਸ਼ਟ ਕਰ ਦਨਾ ਚਾਹੁੰਦੇ ਆ ਦਿਗਦੀਪ ਧਨਕੜ ਜੀ ਨੇ ਵੀ ਔਰ ਭਾਜਪਾ ਨੂੰ ਵੀ ਪੰਜਾਬ ਯੂਨੀਵਰਸਿਟੀ ਚ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਅਸੀਂ ਕਿਸੇ ਹੋਰ ਕਿਸੇ ਹੋਰ ਸੂਬੇ ਨੂੰ ਇਹਦੇ ਤੇ ਕਿਸੇ ਤਰ੍ਹਾਂ ਦਾ ਅਧਿਕਾਰ ਦਈਏ